ਮਾਨ ਸਾਹਿਬ, ਅੱਜ ਕੋਹਰੀਆਂ ਵਿੱਚ ਆਏ ਹੋ ਤੁਸੀਂ, ਜ਼ਿਲ੍ਹਾ ਸੰਗਰੂਰ ਦਾ ਵੱਡਾ ਪਿੰਡ ਹੈਗਾ, ਵੱਡਾ ਭਾਰੀ ਇਕੱਠ ਸੀਗਾ, ਕਿਸ ਤਰ੍ਹਾਂ ਦੀ ਜਿਹੜੀ ਚੋਣ ਮੁਹਿੰਮ ਹੈ, ਹੁੰਗਾਰਾ ਮਿਲ ਰਿਹਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਕੋਲੇ ਕੈਮਰੇ ਹੈ, ਤੁਹਾਡਾ ਦਿਮਾਗ ਹੈ, ਤੁਸੀਂ ਆਪ ਵੇਖ ਸਕਦੇ ਹੋ ਤੇ ਰਿਜ਼ਲਟ ਦੇ ਸਕਦੇ ਹੋ ਕਿ ਕਿਹੋ ਜਿਹਾ ਇਕੱਠ ਹੋਇਆ, ਕਿਹੋ ਜਿਹਾ ਮੈਂ ਬੋਲਿਆ, ਕਿਹੋ ਜਿਹਾ ਚੈਲੰਜ ਕੀਤਾ ਕਾਂਗਰਸ, ਬੀਜੇਪੀ ਤੇ ਵਿਰੋਧੀ ਆਮ ਆਦਮੀ ਪਾਰਟੀ ਨੂੰ, ਵਿਰੋਧੀਆਂ ਨੂੰ, ਕਿ ਸਿੱਖ ਬਿਲਕੁਲ ਹਮੇਸ਼ਾ ਕਾਇਮ ਨੇ, ਖੜੇ ਰਹਿਣਗੇ, ਡਰਨਗੇ ਨਹੀਂ। ਜੇ ਤੁਹਾਡੀ ਪਾਲਿਸੀ ਹੈ ਸਿੱਖਾਂ ਨੂੰ ਮਾਰਨ ਦੀ, ਤੇ ਸਾਡੀਆਂ ਛਾਤੀਆਂ ਖੁੱਲੀਆਂ ਨੰਗੀਆਂ ਨੇ ਮੋਦੀ ਸਾਹਿਬ, ਤੂੰ ਕਰ ਸਕਦਾ ਜੋ ਮੁਸ਼, ਪਰ ਇਹ ਦੇਖ ਲੈ, ਜਿਹੜੀਆਂ ਗੱਲਾਂ ਮੈਂ ਕੀਤੀਆਂ ਕਿ ਸਿੱਖ ਕਦੇ ਭੁੱਲਦਾ ਨਹੀਂ, ਇਹ ਯਾਦ ਰੱਖੀ ਤੂੰ। ਹਾਂ,
ਅੱਜ ਪ੍ਰਧਾਨ ਮੰਤਰੀ ਵੀ ਪਟਿਆਲਾ ਵਿੱਚ ਆ ਰਹੇ ਨੇਗੇ, ਰੈਲੀ ਕਰ ਰਹੇ ਨੇ ਤੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਉਹਨਾਂ ਨੇ ਰੈਲੀਆਂ ਕਰਨੀਆਂ ਨੇ। ਇੱਕ ਪਾਸੇ ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਉਹਨੂੰ?
ਦੇਖੋ ਜੀ, ਸਾਡੇ ਨਾਲ ਇਹਨਾਂ ਦਾ ਵਤੀਰਾ ਬਹੁਤ ਮਾੜਾ ਹੈਗਾ। ਜਿਹੜਾ ਅਡਾਨੀ ਤੇ ਅੰਬਾਨੀ ਆ, ਉਹਨਾਂ ਦੇ ਕਰੋੜਾਂ ਅਰਬਾਂ ਰੁਪਈਆਂ ਦੇ ਕਰਜ਼ੇ ਮਾਫ ਕਰਤੇ ਹੈ। ਸਾਡੇ ਕਿਸਾਨ ਕਹਿੰਦੇ ਆ ਸਵਾਮੀਨਾਥਨ ਰਿਪੋਰਟ ਲਾਗੂ ਕਰੋ ਤੇ ਕਰਜ਼ੇ ਮਾਫ ਕਰੋ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਹਿਨਾਓ। ਇਹ ਛੋਟੀਆਂ ਜਿਹੀਆਂ ਗੱਲਾਂ, ਪਰ ਕਿਉਂ ਕਰਕੇ ਅਸੀਂ ਸਿੱਖ ਹੈ ਤੇ ਘੱਟ ਗਿਣਤੀਆਂ, ਇਸ ਕਰਕੇ ਮੋਦੀ ਆਫਰਿਆ ਫਿਰਦਾ ਤੇ ਸਾਡੀਆਂ ਜਿਹੜੀਆਂ ਮੰਗਾਂ ਇਹ ਪੂਰੀਆਂ ਨਹੀਂ ਕਰਦੇ। ਜਿਹੜਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਸਿੱਧਾ ਅਕਾਲੀ ਦਲ ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ ਤੇ ਵੋਟਾਂ ਪਾ ਕੇ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜੋ, ਜਿੱਥੇ ਅਸੀਂ ਅੱਖਾਂ ਨਾਲ ਅੱਖਾਂ ਪਾ ਕੇ ਇਹ ਜ਼ਾਲਮਾਂ ਨਾਲ ਗੱਲ ਕਰ ਸਕੀਏ ਕਿ ਸਾਡੇ 'ਚ ਕੀ ਘਾਟ ਹੈ ਕਿ ਸਾਨੂੰ 2 ਨੰਬਰ ਦਾ ਸ਼ਹਿਰੀ ਤੁਸੀਂ ਬਣਾਇਆ ਹੋਇਆ।
ਸਰ, ਕਿਸਾਨਾਂ ਪ੍ਰਤੀ ਸਰਕਾਰ ਜਿਹੜੀ ਬੀਜੇਪੀ ਹੈ ਵਿਰੋਧ ਨੂੰ ਦੇਖਦੇ ਹੋ, ਕਿਸਾਨਾਂ ਦੇ ਪ੍ਰਤੀ ਉਕਸਾ ਰਹੀ ਹੈ ਵਪਾਰੀਆਂ ਨੂੰ ਵੀ ਕਿਸਾਨ ਨੇ ਜਿਹੜੇ ਜ਼ਿਆਦਾ ਸਿਰ ਚੜ੍ਹਦੇ ਆ ਜਾਂ ਜ਼ਿਆਦਾ ਹੱਦ ਤੋਂ ਵੱਧ ਅੱਗੇ ਵੱਧ ਰਹੇ ਹੈ, ਵਪਾਰੀ ਨੂੰ ਪੋਲਰਾਈਜ਼ ਕੀਤਾ ਜਾ ਰਿਹਾ ਹੈ। ਤੁਸੀਂ ਕੀ ਅਪੀਲ ਕਰੋਗੇ ਪੰਜਾਬ ਦੇ ਲੋਕਾਂ ਨੂੰ?
ਨਹੀਂ, ਵਪਾਰੀਆਂ ਦੇ ਹੱਥ ਵਿੱਚ ਕੋਈ ਨਹੀਂ। ਜਦ ਇਹ ਵੱਡੇ ਵੱਡੇ ਆ ਇਹਨਾਂ ਨੂੰ ਕੀ ਕਹੀਦਾ ਹੈ, ਕੋਆਪਰੇਟ ਘਰਾਣੇ ਤੇ ਆਹ ਵੱਡੀਆਂ ਵੱਡੀਆਂ ਇਹ ਦੁਕਾਨਾਂ,
ਕਾਰਪੋਰੇਟ ਘਰਾਣੇ। ਕਾਰਪੋਰੇਟ ਘਰਾਣੇ,
ਮਾਲ ਮਾਲ
ਮਾਲ ਆ ਰਹੇ ਹੈ। ਸਾਡੇ ਦੁਕਾਨਦਾਰਾਂ ਦਾ ਤਾਂ ਭੱਠਾ ਬਿਠਾ ਦਿੱਤਾ। ਕੋਈ ਵੀ ਛੋਟਾ ਦੁਕਾਨਦਾਰ ਦੀ ਦੁਕਾਨ ਫੂਕੀ ਜਾਏ, ਉਸ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਸੋ ਮੇਰਾ ਮਤਲਬ ਹੈ ਕਿ ਜਿਹੜੇ ਦੁਕਾਨਦਾਰ ਹੈ ਇਹ ਵੀ ਵਿਚਾਰੇ ਗਰੀਬ ਹੋ ਗਏ ਹੈ ਜਦ ਦਾ ਮੋਦੀ ਦਾ ਰਾਜ ਤੇ ਬੀਜੇਪੀ ਦਾ ਆਇਆ, ਤੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਜੇ ਤੁਸੀਂ ਬਚਣਾ ਤੇ ਤੁਹਾਡਾ ਉਹੀ ਕੈਂਡੀਡੇਟ ਹੈ ਪੁਰਾਣਾ, ਜਿਹੜਾ ਤੁਹਾਡੇ ਨਾਲ ਹਮੇਸ਼ਾ ਖੜਦਾ ਰਿਹਾ ਸੰਗਰੂਰ, ਉਹ ਹੈਗਾ ਸਿਮਰਨਜੀਤ ਸਿੰਘ ਮਾਨ।
ਮਾਨ ਸਾਹਿਬ, ਖਡੂਰ ਸਾਹਿਬ ਦੀ ਚੋਣ ਅਤੇ ਸੰਗਰੂਰ ਦੀ ਚੋਣ ਨੂੰ ਕਿਵੇਂ ਦੇਖਦੇ ਹੋ ਜੀ, ਵੀ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਇਹ ਤਾਂ ਤੁਹਾਡੇ ਕੋਲੇ ਕੈਮਰੇ ਹੈਗੇ ਆ, ਤੁਸੀਂ ਸਪੋਕਸਮੈਨ ਦੇ ਹੋ, ਆਪ ਤੁਸੀਂ ਫਿਲਮ ਬਣਾ ਰਹੇ ਹੋ, ਆਪ ਦੱਸੋ ਕਿਵੇਂ ਹੋ ਰਿਹਾ।
ਮਾਨ ਸਾਹਿਬ, ਇੱਕ ਪਿਛਲੇ ਦਿਨੀ ਖਹਿਰਾ ਸਾਹਿਬ ਆਏ ਸੀ ਇੱਥੇ, ਤੁਸੀਂ ਵੀ ਉਹਨਾਂ ਦੇ ਇੱਕ ਦਿਨ ਤਿੱਖਾ ਕਟਾਸ਼ ਕੀਤਾ ਸੀ ਵੀ ਸਿੱਧੂ ਮੂਸੇ ਵਾਲੇ ਮੰਨ ਲਓ ਉਹਨਾਂ ਦੇ ਸਿੱਖ ਨਸਲਕੁਸ਼ੀ ਕਰਨ ਵਾਲੀ ਪਾਰਟੀ ਦਾ ਉਹ ਮਦਦ ਕਰ ਰਹੇ ਨੇ।
ਸਾਨੂੰ ਤਾਂ ਵਧੀਆ ਲੱਗ ਰਿਹਾ ਜੀ।
ਮਾਨ ਸਾਹਿਬ ਉਹ ਤੁਹਾਨੂੰ ਬਾਰੇ ਕਹਿ ਕੇ ਗਏ ਨੇ, ਕਹਿੰਦੇ ਜਦੋਂ ਵੀ ਮਾਨ ਸਾਹਿਬ ਆਉਣ ਉਹਨਾਂ ਨੂੰ ਪੁੱਛਿਓ ਵੀ ਰਾਸ਼ਟਰਪਤੀ ਜੀ ਦੀ ਵੋਟ ਮਾਨ ਸਾਹਿਬ ਨੇ ਕਿੱਥੇ ਪਾਈ ਸੀ।
ਮੈਂ ਜਿਹੜੀ ਆਦਿਵਾਸੀ ਬੀਬੀ ਆ ਉਹਨੂੰ ਪਾਈ ਸੀਗੀ, ਆਦਿਵਾਸੀ ਬੀਬੀ ਨੂੰ।
ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੇ ਐਨਡੀਏ ਨੂੰ ਵੋਟ ਦਿੱਤੀ ਹੈਗੀ।
ਮੈਂ ਆਦਿਵਾਸੀ ਨੂੰ, ਘੱਟ ਗਿਣਤੀ ਜਿਨ੍ਹਾਂ ਦੇ ਉੱਤੇ ਜ਼ਬਰ ਹੋ ਰਿਹਾ, ਜਿੱਥੇ ਛੱਤੀਸਗੜ੍ਹ ਦੇ ਵਿੱਚ ਆਦਿਵਾਸੀਆਂ ਨੂੰ, ਈਸਾਈਆਂ ਨੂੰ ਮਾਰਿਆ ਜਾ ਰਿਹਾ ਅੱਜ ਦੇ ਦਿਨ ਦੇ ਵਿੱਚ ਝੂਠੇ ਮੁਕਾਬਲਿਆਂ ਦੇ ਵਿੱਚ, ਉਹ ਗਰੀਬ ਬੀਬੀ ਨੂੰ ਮੈਂ ਵੋਟ ਪਾਈ ਸੀ। ਇਹ ਜਿਹੜਾ ਦਿਮਾਗ ਦੇ ਵਿੱਚ ਥੋੜ੍ਹਾ ਬਹੁਤਾ ਅਸਰ ਕੋਈ ਹੋਰ ਚੀਜ਼ ਦਾ ਹੋਇਆ, ਇਹ ਲੋਕ ਕੱਢਣ ਕਿ ਅਸੀਂ ਗਰੀਬ ਤੇ ਆਦਿਵਾਸੀ ਤੇ ਘੱਟ ਗਿਣਤੀਆਂ ਦੇ ਹੱਕ ਦੇ ਵਿੱਚ ਹੈਗੇ ਹਾਂ, ਬੇਸ਼ੱਕ ਕਿਸੇ ਵੀ ਪਾਰਟੀ 'ਚ ਹੋਵੇ।
ਅਖੀਰ ਦੇ ਵਿੱਚ ਸਿੱਖ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ ਜਿਹੜੇ ਚੋਣਾਂ ਨੇ ਆਪਣੇ ਆਖਰੀ ਚਰਮ ਦੇ ਵਿੱਚ ਚੱਲ ਰਹੀਆਂ ਨੇਗੀਆਂ ਹੁਣ?
ਹਾਂ, ਬੀਜੇਪੀ ਬਹੁਤ ਖਤਰਨਾਕ ਪਾਰਟੀ ਹੈਗੀ ਹੈ, ਇਹਦੇ ਨਾਲ ਕੋਈ ਵੀ ਨਾ ਖੜੇ ਕਿਤੇ ਵੀ ਪੰਜਾਬ ਦੇ ਵਿੱਚ। ਇਹਨਾਂ ਨੇ ਕਿਹਾ ਕਿ ਇਲੈਕਸ਼ਨਾਂ ਤੋਂ ਬਾਅਦ ਜੇ ਸਾਡੀ ਗੌਰਮੈਂਟ ਬਣੀ, ਇੰਡੀਆ ਦਾ ਨਾਂ ਹਟਾ ਕੇ ਅਸੀਂ ਇਹਦਾ ਭਾਰਤ ਬਣਾ ਦੇਣਾ ਤੇ ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾ ਦੇਣਾ। ਮੇਰਾ ਮਤਲਬ ਹੈ ਇੱਥੇ ਹਿੰਦੂ ਰਾਸ਼ਟਰ ਨਹੀਂ ਬਣ ਸਕੂਗਾ। ਸਾਡੀ ਪਾਰਟੀ ਇਹਦਾ ਪੂਰਾ ਮੁਕਾਬਲਾ ਕਰੂਗੀ ਤੇ ਮੁਖਾਲਫਤ ਕਰੂਗੀ।
ਅਖੀਰ ਦੇ ਵਿੱਚ ਸਿਰਫ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅਖੀਰ ਦੇ ਵਿੱਚ ਮਾਨ ਸਾਹਿਬ, ਇੱਕ ਜਿਹੜਾ ਤੁਹਾਡੀਆਂ ਅਕਸਰ ਵੀਡੀਓ ਵਾਇਰਲ ਹੁੰਦੀਆਂ ਨੇ ਡੌਲਿਆਂ ਦੀਆਂ ਜਾਂ
ਹਾਂਜੀ, ਜੋ ਮਾਨ ਸਾਹਿਬ ਦੀ ਹੁਣ ਕੈਂਪੇਨ ਚੱਲ ਰਹੀ ਹੈਗੀ, ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ, ਕੀ ਕਹੋਗੇ, ਜਿੱਤ ਯਕੀਨੀ ਆ?
ਮਾਨ ਸਾਹਿਬ ਨੂੰ ਸਾਰੇ ਪਾਸਿਓਂ ਬਹੁਤ ਵਧੀਆ ਸਪੋਰਟ ਮਿਲ ਰਹੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਰਿਪੀਟ ਕਰਨਗੇ, MP ਬਣਾ ਕੇ ਸੰਗਰੂਰ ਦੇ ਲੋਕ ਦੁਬਾਰੇ ਪਾਰਲੀਮੈਂਟ ਵਿੱਚ ਭੇਜਣਗੇ, ਕਿਉਂਕਿ ਮਾਨ ਸਾਹਿਬ ਇੱਕ ਸੱਚੇ ਸੁੱਚੇ ਇਨਸਾਨ ਨੇ। ਜੋ ਕਹਿੰਦੇ ਨੇ ਉਹ ਗੱਲ ਸੱਚੀ ਹੁੰਦੀ ਹੈ, ਕਿਉਂਕਿ ਸੱਚ ਬੋਲਦੇ ਨੇ। ਸੱਚ ਬੋਲਣ ਵਾਲਾ ਬੰਦਾ ਜੋ ਵੀ ਗੱਲ ਕਹਿੰਦਾ ਹੈ ਉਹ ਹੋਣੀ ਹੀ ਹੋਣੀ ਹੁੰਦੀ ਹੈ। ਦੂਜੇ ਲੀਡਰਾਂ ਦੀ ਤਰ੍ਹਾਂ ਲੋਲੋ ਭੋਬ ਨਹੀਂ ਦਿੰਦੇ, ਜੋ ਕਹਿੰਦੇ ਨੇ ਉਹ ਕਰਦੇ ਨੇ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਸਾਰੇ ਪਾਸਿਓਂ ਸਾਡੇ ਬੱਚਿਆਂ ਵੱਲੋਂ, ਬਜ਼ੁਰਗਾਂ ਵੱਲੋਂ, ਬੀਬੀਆਂ ਵੱਲੋਂ ਬਹੁਤ ਭਾਰੀ ਮਾਤਰਾ 'ਚ ਮਿਲ ਰਿਹਾ ਹੈ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਚੋਣ ਜਿੱਤਣਗੇ ਔਰ ਪਾਰਲੀਮੈਂਟ ਵਿੱਚ ਪਹੁੰਚਣਗੇ।
ਵਾਹਿਗੁਰੂ ਜੀ ਧੰਨਵਾਦ।
ਹਾਂਜੀ, ਕਿਵੇਂ ਕਹੋਗੇ ਅੱਜ ਤੁਹਾਡੇ ਕੋਰੀਆਂ ਮਾਨ ਸਾਹਿਬ ਆ ਕੇ ਗਏ ਨੇ ਵੀ ਬੜਾ ਜਾਣੀ ਨੌਜਵਾਨੀ ਪੂਰਾ ਸਾਥ ਦੇ ਰਹੀ ਆ?
ਸਾਡਾ ਤਕਰੀਬਨ ਸਾਰਾ ਪਿੰਡ ਹੀ ਇਕਜੁੱਟ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਯੂਥ ਇੰਨਾ ਚਾਹੁੰਦਾ ਵੀ ਛੱਡ ਦੋ ਗੱਲਾਂ। ਅੱਜ ਸਾਡੇ ਕੋਈ ਕਾਲ ਨਹੀਂ, ਕੋਈ ਮੈਸੇਜ ਨਹੀਂ, ਸਿਰਫ ਇੱਕ ਵਾਰ ਅਨਾਉਂਸਮੈਂਟ ਕੀਤੀ ਹੈ ਗੁਰੂ ਘਰ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚ ਰਹੇ ਨੇ ਤੇ ਸੰਗਤ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਪੂਰੇ ਪਿੰਡ ਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੂਰੀ ਸੰਗਤ ਦਾ, ਸਿੱਖ ਕੌਮ ਦਾ, ਪੂਰੇ ਪਿੰਡ ਸਮੁੱਚੇ ਦਾ, ਪਿੰਡ ਕੌਰੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੀ ਸੰਗਤ ਨੇ ਸਾਡਾ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਨੌਜਵਾਨਾਂ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਗਿਆ ਸੀ, ਉਸ ਮੈਸੇਜ ਦੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ।
ਜਾਣੀ ਪੂਰੀ ਲੀਡ ਨਾਲ ਜਿਤਾ ਰਹੇ ਹੋ ਤੁਸੀਂ ਇੱਧਰੋਂ ਆਪਣੇ ਏਰੀਏ 'ਚੋਂ?
ਬਿਲਕੁਲ ਜੀ ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈਗਾ। ਮਾਨ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਪਾਰਲੀਮੈਂਟ ਪਹੁੰਚਾਵਾਂਗੇ, ਜੋ ਕਿ ਸਾਡੀ ਕੌਮ ਦੀ, ਸਾਡੀ ਪੱਗ ਦੀ, ਸਾਡੀ ਜਵਾਨੀ ਦੀ, ਸਾਡੇ ਚੰਡੀਗੜ੍ਹ ਦੀ ਗੱਲ ਕਰ ਸਕਣ ਅਤੇ ਜੋ ਸਿੱਖ ਕੌਮ ਤੇ ਅਤਿਆਚਾਰ ਹੋ ਰਿਹਾ, ਜ਼ੁਲਮ ਹੋ ਰਿਹਾ ਘੱਟ ਗਿਣਤੀ ਦੇ ਕਰਕੇ, ਬੀਜੇਪੀ ਤੇ ਆਰਐਸਐਸ ਸਰਕਾਰ ਬਹੁਤ ਜ਼ੁਲਮ ਕਰ ਰਹੀ ਹੈ ਸਿੱਖਾਂ ਉੱਤੇ। ਸਾਡਾ ਇੱਕੋ ਇੱਕ ਮਸੀਹਾ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ।
ਹਾਂਜੀ, ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਿੰਡ ਕੌਰੀਆਂ ਜ਼ਿਲ੍ਹਾ ਸੰਗਰੂਰ ਅੱਜ ਮਾਨ ਸਾਹਿਬ ਆ ਕੇ ਗਏ ਸੀ। ਵਿਚਾਰ ਸੁਣਦੇ ਹਾਂ ਨੌਜਵਾਨੀ ਦੇ। ਹਾਂਜੀ, ਕੀ ਵਿਚਾਰ ਜਾਣੀ ਤੁਸੀਂ ਕਿਵੇਂ ਵੱਡਾ ਇਕੱਠ ਨੌਜਵਾਨੀ ਦਾ ਮਾਨ ਸਾਹਿਬ ਦੇ ਲਈ ਆ?
ਬਿਲਕੁਲ ਜੀ, ਸਾਰੀ ਨੌਜਵਾਨੀ, ਸਾਰਾ ਯੂਥ ਪੰਜਾਬ ਦਾ, ਸੰਗਰੂਰ ਡਿਸਟ੍ਰਿਕਟ ਦਾ ਸਾਰਾ ਯੂਥ ਮਾਨ ਸਾਹਿਬ ਨਾਲ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀਆਂ ਜੀ।
ਜਿੱਤ ਸਾਡੀ ਪੱਕੀ ਆ ਬਾਈ, ਐਲਾਨ ਹੋਣਾ ਬਾਕੀ ਹੈ ਇਕੱਲਾ। ਜਿੱਤ ਤਾਂ ਸਾਡੀ ਪੱਕੀ ਆ, ਬਾਕੀ ਸਾਰੀਆਂ ਪਾਰਟੀਆਂ ਜਮਾ ਕੇ ਦੇਖ ਲਈਆਂ।
ਬਾਈ ਜੀ, ਜਿਹੜਾ ਬਾਈ ਜੀ ਪੰਜਾਬ ਦਾ ਯੂਥ ਹੈ ਉਹ ਸਮਝ ਚੁੱਕਿਆ, ਹੁਣ ਉਹ ਰਾਜ ਭਾਗ ਲਈ ਵੋਟ ਕਰੇਗਾ, ਨਾ ਕਿ ਕਿਸੇ ਬੁਰਕੀ ਲਈ, ਜਿਹੜੀ ਸਾਨੂੰ ਇਹ ਛੋਟੇ ਛੋਟੇ ਲਾਲਚ ਦਿੰਦੇ ਨੇ।
ਸੋਨਿਹਾ।
ਸਤਿ ਸ੍ਰੀ ਅਕਾਲ।
ਕਿਵੇਂ ਦੇਖਦੇ ਹੋ ਜੀ ਜੋ ਨੌਜਵਾਨੀ ਦਾ ਪੂਰਾ ਸਾਥ ਮਿਲ ਰਿਹਾ ਮਾਨ ਸਾਹਿਬ ਨੂੰ, ਜਾਣੀ ਜਿੱਤ ਯਕੀਨੀ ਆਪਣੀ?
ਦੇਖੋ ਜੀ, ਮਾਨ ਸਾਹਿਬ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਪੰਥ ਲਈ ਆਪਣੀ ਨੌਕਰੀ ਛੱਡੀ, ਪੰਥ ਲਈ ਖੜੇ ਨੇ, ਜੇਲ੍ਹਾਂ ਕੱਟੀਆਂ ਨੇ, ਕਾਲ ਕੋਠੜੀਆਂ ਕੱਟੀਆਂ ਨੇ ਇਹਨਾਂ ਨੂੰ, ਜਿਹਨਾਂ ਅਸਲ ਕਾਲ ਕੋਠੜੀ ਕਹਿੰਦੇ ਹੁੰਦੇ ਸੀ। ਮੈਂ ਉੱਥੇ ਸ਼ਾਇਦ ਤੁਸੀਂ ਸੁਣਿਆ ਹੋਊਗਾ ਮੈਨੂੰ, ਮੈਂ ਇਹਨਾਂ ਦਾ ਸਾਰਾ ਇਤਿਹਾਸ ਮਤਲਬ ਸੁਣਾਇਆ ਸੀ ਲੋਕਾਂ ਨੂੰ ਵੀ ਕਿਵੇਂ ਇਹਨਾਂ ਨੇ ਕੱਚੇ ਛੋਲੇ ਖਾ ਕੇ ਜੇਲ੍ਹਾਂ ਕੱਟੀਆਂ ਨੇ, ਨਹੁੰ ਇਹਨਾਂ ਦੇ ਕੱਢੇ ਗਏ ਸੀ, ਦੰਦ ਇਹਨਾਂ ਦੇ ਜਮੂਰ ਨਾਲ ਪੱਟੇ ਗਏ ਸੀਗੇ। ਉਸ ਟਾਈਮ ਇਹਨਾਂ ਨੂੰ ਕੱਚੇ ਛੋਲੇ ਦਿੱਤੇ ਜਾਂਦੇ ਸੀਗੇ ਖਾਣ ਨੂੰ। ਇੰਨਾ ਜ਼ੁਲਮ ਹੋਣ ਤੋਂ ਬਾਅਦ ਦੇ ਵਿੱਚ ਇਹ ਬੰਦਾ ਅੜਿਆ ਰਿਹਾ, ਖੜਿਆ ਰਿਹਾ, ਡਟਿਆ ਰਿਹਾ। ਅੱਜ ਨੌਜਵਾਨੀ ਉਹਨਾਂ ਦੇ ਨਾਲ ਲੱਗ ਗਈ ਆ। ਨੌਜਵਾਨਾਂ ਦਾ ਅਸੀਂ ਧੰਨਵਾਦ ਕਰਦੇ ਆ। ਮਤਲਬ ਇੱਕ ਜਿੱਤ ਯਕੀਨੀ ਇਹਨਾਂ ਨੇ ਬਣਾਈ ਹੋਈ ਆ ਸਾਡੀ। ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ 13-0 0 ਭਗਵੰਤ ਮਾਨ ਦੀ ਰਹਿ ਗਈ, 13 ਬਾਈ ਜੀ ਸਾਡੇ ਰਹਿ ਗਏ।
ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚ ਚੁੱਕੇ ਨੇ ਪਿੰਡ ਛਾਜਲੀ ਵਿਖੇ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ, ਬੜੇ ਖੁਸ਼ ਨਜ਼ਰ ਆ ਰਹੇ ਨੇ। ਬਾਕੀ ਨਾਲ ਉਹਨਾਂ ਦਾ ਕਾਫਲਾ, ਗੱਡੀਆਂ ਦਾ ਕਾਫਲਾ ਵੀ ਆਈ ਜਾ ਰਿਹਾ ਹੈਗਾ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ।
ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ ਪਿੰਡ ਛਾਜਲੀ ਤੋਂ, ਮੇਨ ਚੌਂਕ ਛਾਜਲੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਕਿ ਅੱਜ ਪੁੱਜੇ ਨੇ ਚੋਣ ਪ੍ਰਚਾਰ ਦੇ ਲਈ ਪਿੰਡ ਛਾਜਲੀ ਵਿਖੇ। ਉਹਨਾਂ ਦੇ ਨਾਲ ਬੁਲਾਰੇ ਨੇ ਬਹੁਤ, ਜਾਣੀ ਵੱਡਾ ਕਾਫਲਾ ਉਰੇ ਪਹੁੰਚਿਆ ਹੈਗਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਇਸ ਤੋਂ ਬਾਅਦ ਇਹ ਕੌਰੀਆਂ ਜਾਣਗੇ ਤੇ ਸਿੱਧੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਪਿੰਡ ਛਾਜਲੀ ਤੋਂ। ਜਾਣੀ ਵੱਡਾ ਕਾਫਲਾ ਉਹਨਾਂ ਦੇ ਨਾਲ ਹੈਗਾ ਤੇ ਉਹ ਹੁਣੇ ਪਹੁੰਚੇ ਨੇਗੇ। ਤਸਵੀਰਾਂ ਦੇਖ ਰਹੇ ਹੋ ਤੁਸੀਂ ਪਿੰਡ ਛਾਜਲੀ ਤੋਂ, ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂਗੇ ਤੁਹਾਨੂੰ।
ਭੁਪਿੰਦਰ ਸਿੰਘ ਜੀ।
ਟਾਈਮ ਮੰਗਦੇ ਆ ਬਾਪੂ ਜੀ ਪਾਟੇ ਵਾਲੀ ਦਾ, ਰਤਨਗੜ੍ਹ ਪਾਟੇ ਵਾਲੀ ਦਾ ਟਾਈਮ ਮੰਗਦੇ ਆ।
ਕਾਹਦੇ ਲਈ?
ਤੁਹਾਡੇ ਬੁਲਾਉਣ ਵਾਸਤੇ, ਤੁਹਾਨੂੰ।
ਮੈਨੂੰ ਬੁਲਾਉਣਾ ਕਿੱਥੇ?
ਰਤਨਗੜ੍ਹ ਪਾਟੇ ਵਾਲੀ।
ਹੈਂ?
ਰਤਨਗੜ੍ਹ ਪਾਟੇ।
ਚੰਗਾ, ਮੈਂ ਆਜੂ, ਇੱਥੇ ਲਿਖਾ ਦੂੰ। ਆ ਬੀਬੀ ਨੂੰ ਲਿਖਾਓ, ਇਹ ਆ।
ਬੀਬੀ ਜੀ ਦੇ ਦਾਂਗੇ ਟਾਈਮ। ਨਹੀਂ ਬੀਬੀ ਜੀ, ਜ਼ਰੂਰ ਦੇਵਾਂਗੇ।
ਤੁਸੀਂ ਦਫ਼ਤਰ 'ਚ ਲਿਖਾ ਦਿਓ।
ਠੀਕ ਹੈ ਬਾਪੂ।
ਲੇਟ ਆਈ ਆ ਸਭ
ਵਾਹਿਗੁਰੂ।
ਸਾਹਿਬ ਦੇ ਉੱਤੇ ਉਸ ਦਿਨ ਗੁਰੂ ਅਰਜਨ ਸਾਹਿਬ ਸਾਡੇ ਪੰਜਵੇਂ ਪਾਤਸ਼ਾਹ ਦਾ ਸ਼ਹਾਦਤ ਦਾ ਦਿਨ ਸੀ। ਇਸ ਕਰਕੇ ਬਹੁਤ ਵੱਡਾ ਇਕੱਠ ਦਰਬਾਰ ਸਾਹਿਬ ਦੇ ਵਿੱਚ ਹੋਇਆ ਸੀ। ਇਸ ਕਰਕੇ ਮੈਂ ਆਪ ਨੂੰ ਅਪੀਲ ਕਰਦਾ ਕਿ ਹੁਣ ਅਮਨ ਪਸੰਦ ਤਰੀਕੇ ਦੇ ਨਾਲ ਜਮਹੂਰੀਅਤ ਦੇ ਵਿੱਚ ਰਹਿ ਕੇ ਆਪਾਂ ਇਸ ਗੱਲ ਨੂੰ ਵਧਾਈਏ, ਕਿਉਂ ਕਰਕੇ ਸਾਰੇ ਮੁਲਕਾਂ ਦੇ ਵਿੱਚ ਸਿੱਖਾਂ ਦੇ ਹੱਕ ਦੇ ਵਿੱਚ ਲਹਿਰ ਚੱਲ ਪਈ ਹੈ। ਕਿਉਂ ਕਰਕੇ ਅਮਰੀਕਾ ਦੇ ਵਿੱਚ ਵੀ ਇੱਕ ਸਿੱਖ ਪੰਨੂ ਨੂੰ ਮਰਵਾਉਣ ਦੀ ਸਾਜ਼ਿਸ਼ ਘਟੀ ਗਈ ਸੀ, ਪਰ ਅਮਰੀਕਾ ਦੀ ਖੁਫੀਆ ਏਜੰਸੀ ਇੰਨੀ ਤੇਜ਼ ਹੈ, ਉਸ ਨੇ ਇਹਨਾਂ ਦੀਆਂ ਗੱਲਾਂ ਸਾਜ਼ਿਸ਼ ਦੀਆਂ ਸੁਣਦੀਆਂ ਰਹੀਆਂ। ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿਹੜਾ ਅਫਸਰ ਕਿਹੜੇ ਬੰਦਿਆਂ ਨੂੰ ਨਿਊਯਾਰਕ ਅਮਰੀਕਾ ਦੇ ਵਿੱਚ ਜਾ ਕੇ ਪੈਸੇ ਦੇਊਗਾ ਪੰਨੂ ਨੂੰ ਮਾਰਨ ਦੇ ਲਈ। ਸੋ ਜਦੋਂ ਪ੍ਰੈਜ਼ੀਡੈਂਟ ਬਾਈਡਨ ਅਮਰੀਕਾ ਦੇ ਇੱਥੇ ਆਏ ਸੀਗੇ, ਉਹਨਾਂ ਨੇ ਸਿੱਧੇ ਮੋਦੀ ਨੂੰ ਕਹਿਤਾ ਕਿ ਇਹ ਚਾਲ ਅਮਰੀਕਾ ਨਾਲ ਨਹੀਂ ਚੱਲੂਗੀ। ਜਿਹੜਾ ਵੀ ਕੋਈ ਅਮਰੀਕਾ ਦੇ ਵਿੱਚ ਸਾਡੇ ਸ਼ਹਿਰੀ ਨੂੰ ਇਸ ਤਰ੍ਹਾਂ ਮਰਾਉਣ ਦੀ ਕੋਸ਼ਿਸ਼ ਕਰੂਗਾ, ਅਸੀਂ ਬਦਲੇ ਦੀ ਭਾਵਨਾ ਸਾਡੀ ਪਾਲਿਸੀ ਹੈ। ਉਸ ਨੂੰ ਕਿਹਾ ਜਾਂਦਾ ਮਨਰੋ ਡਾਕਟਰਿਨ। 1941 ਦੇ ਵਿੱਚ ਜਾਪਾਨ ਨੇ ਹਮਲਾ ਕੀਤਾ ਸੀ ਅਮਰੀਕਾ ਦਾ, ਪਰ ਅਮਰੀਕਾ ਨੇ ਇੱਕਦਮ ਜੰਗ ਜਾਪਾਨ ਦੇ ਨਾਲ ਸ਼ੁਰੂ ਕਰਤਾ ਤੇ ਪਹਿਲਾ ਐਟਮ ਬੰਬ ਅਮਰੀਕਾ ਨੇ ਜਾਪਾਨ ਦੇ ਉੱਤੇ ਸਿੱਟਿਆ। ਸੋ ਮੇਰਾ ਮਤਲਬ ਹੈ ਅਮਰੀਕਾ ਨਹੀਂ ਕਿਸੇ ਨੂੰ ਛੱਡੂਗਾ। ਫਿਰ ਤੁਹਾਨੂੰ ਪਤਾ ਹੈ ਅਸਾਮਾ ਬਿਨ ਲੇਡਨ ਦਾ, ਉਸ ਨੇ ਜਿੰਨੇ ਵੀ ਹਵਾਈ ਜਹਾਜ਼ ਦੇ ਪਾਇਲਟ ਚਾਲਕ ਸੀਗੇ, ਫਿਰ ਲੌਂਗੋਵਾਲ ਦੇ ਵਿੱਚ 52 ਸ਼ਹੀਦ ਸਿੱਖ ਹੋਏ ਹੈ, ਮਤੀ ਦਾ ਸਤੀਦਾਰ।
ਸਾਰੇ ਹੋਏ ਹੈ ਮਨੀ ਸਿੰਘ ਜੀ। ਸੋ ਮੇਰਾ ਮਤਲਬ ਹੈ, ਤੁਸੀਂ ਕਿਸੇ ਦੇ ਘੱਟ ਨਹੀਂ ਹੈ, ਤੁਹਾਡੀ ਅਣਖ ਹੈ ਤੇ ਜੇ ਅਣਖ ਹੈਗੀ ਹੈ, ਐਤਕੀ ਨੂੰ ਜਾਇਆ ਨਹੀਂ ਕਰਨ ਦੇਣਾ। ਐਤਕੀ ਵੋਟ ਪਾਉਣੀ ਹੈ ਅਕਾਲੀ ਦਲ ਅੰਮ੍ਰਿਤਸਰ ਨੂੰ, ਨਿਸ਼ਾਨ ਹੈਗਾ ਬਾਲਟੀ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਆ ਚੌਕ ਤੋਂ ਪਰਾਂ ਪਰਚੂਨ ਦੀ ਦੁਕਾਨ ਆ, ਉੱਥੇ ਇੱਕ ਤਸਵੀਰ ਦੇਖੋ, ਭਗਵੰਤ ਮਾਨ ਦੇ ਨਾਲ ਮੀਤ ਹੇਅਰ, ਕੇਜਰੀਵਾਲ ਬੈਠਾ ਜੇਲ੍ਹ ਦੇ ਵਿੱਚ। ਉਹ ਕੇਜਰੀਵਾਲ ਨੂੰ ਸਵਾਲ ਤਾਂ ਕਰ ਲਿਆ ਕਰੋ ਵੀ ਇਹਨੇ ਕਿਹੜੀ ਕੁਰਬਾਨੀ ਕੀਤੀ ਹੈ ਜਿਹੜੀ ਜੇਲ੍ਹ ਵਾਲੀ ਫੋਟੋ ਲਾਈ ਹੈ। ਵਿਚਾਰਾ ਦੁਖੀਆ ਬਹੁਤ ਹੈ ਭਗਵੰਤ ਮਾਨ। ਆਪ ਸ਼ਰਾਬ ਪੀਂਦਾ ਇਹ, ਇਹਦੇ ਸ਼ਰਾਬ ਤੋਂ ਵੇਚਣ ਵਾਲੇ ਯਾਰ ਨੂੰ ਅੰਦਰ ਕਰਤਾ ਸਰਕਾਰ ਨੇ। ਬੜਾ ਜ਼ੁਲਮ ਕੀਤਾ ਇਹਦੇ ਨਾਲ। ਜ਼ਰੂਰ ਮਤਲਬ ਇਹਦੇ ਦੁੱਖ ਦੇ ਵਿੱਚ ਆਪਾਂ ਨੂੰ ਸ਼ਰੀਕ ਹੋਣਾ ਬਣਦਾ ਹੈ ਭਗਵੰਤ ਮਾਨ ਦੇ ਨਾਲ। ਬੜਾ ਅਫਸੋਸ ਹੈ ਬਾਈ ਮੈਨੂੰ ਤੇਰੇ ਨਾਲ, ਬੜਾ ਅਫਸੋਸ ਹੈ, ਪਰ ਕੋਈ ਗੱਲ ਨਹੀਂ, ਤੂੰ ਪੰਜਾਬ ਦੇ ਹਿੱਤਾਂ ਦੀ ਗੱਲ ਕਰ, ਪੰਜਾਬ ਦੇ ਪਾਣੀਆਂ ਦੀ ਗੱਲ ਕਰ, ਪੰਜਾਬ ਦੀ ਨੌਜਵਾਨ ਦੀ ਗੱਲ ਕਰ, ਅਸੀਂ ਤੈਨੂੰ ਸ਼ਰਾਬ ਘਰੇ।